ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਠੀਕ ਠਾਕ?
ਵਧੀਆ, ਕਿਰਪਾ, ਤੁਸੀਂ ਸੁਣਾਓ?
ਚਲੋ, ਹੋਰ ਸੁਣਾਓ?
ਬਹੁਤ ਵਧੀਆ, ਕਿਰਪਾ।
ਕਿਵੇਂ ਫਿਰ ਅੱਜ?
ਮੈਂ ਨਾ ਅੱਜ ਹੈਗੇ ਆ ਨਗ ਤੇ ਸੱਤ ਅੱਠ ਆ, ਪਰ ਚਾਰ ਹੀ ਪਾਉਣੇ ਆਪਾਂ।
ਆਜੋ, ਆਜੋ।
ਹਾਂ, ਪਹਿਲਾਂ ਨਾ ਅੱਜ ਪਿੰਡ ਦੱਸ ਦਈਏ, ਉਦਣ ਬੜਾ ਚੱਕਰਾਂ 'ਚ ਪੈ ਰਹੇ। ਹਾਂ। ਪਿੰਡ ਆਪਣਾ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਪਿੰਡ ਫੇਰ ਦੱਸ ਦਈਏ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ ਜੀ।
ਚਲੋ।
ਹਾਂਜੀ।
ਠੀਕ ਹੈ, ਹੋਰ
ਨੰਬਰ ਆਪਣਾ 88721 73029। ਹਾਂਜੀ।
ਠੀਕ ਠਾਕ?
ਠੀਕ ਠਾਕ, ਵਧੀਆ।
ਸ਼ੁਰੂ ਫਿਰ?
ਕਰੀਏ ਜੀ।
ਚਲੋ, ਆਜੋ ਫਿਰ।
ਆ ਸੰਦੀਪ ਸਿੰਘ, ਰਾਵੀ ਦੀ ਮੈਂਹ ਵੇਖ, ਪਾਂਡੀ ਪਾਈ ਫਿਰਦੀ ਇੱਧਰ। ਕੱਟੀ ਦਿੱਤੀ, ਰਾਤ ਹੀ ਸੂਈ।
ਹਾਂ।
ਓਨੀ ਗਾਂਹ ਦੀ ਓਨੀ ਪਛਾਂ। ਇਹ ਨਹੀਂ ਪਤਾ ਇਹਨੇ 17 ਦੇ ਦੇਣਾ, 18 ਦੇ ਦੇਣਾ, 15 ਦੇ ਦੇਣਾ, 14 ਦੇ।
ਰਾਤ ਹੀ ਸੂਈ ਆ?
ਹਾਂ, ਤੇ ਚਵਾਈ ਇੱਕ ਨੰਬਰ, ਰਾਤ ਹੀ ਸੂਈ ਆ। ਆਹ ਵੇ ਕੱਟੀ।
ਕੱਟੀ ਮਗਰ।
ਗਿੱਲਾ ਨਾੜੂ ਬਿਲਕੁਲ, ਹਾਂ। ਬੱਚਾ ਕੱਢ ਕੇ ਲਿਆ ਇੱਥੇ। ਹਾਂ। ਤੇ ਮੈਂ ਨਾ ਥੱਲੇ ਉਹਦੇ ਵਲੈਤਨ ਗਾਂ ਹੀ ਆ।
ਵਾਕਈ ਗੱਲ ਸਹੀ ਆ ਬਈ।
ਇਹਨੂੰ ਤੇ ਨਹੀਂ ਕੋਈ ਟਾਈਮ ਲੱਗਾ।
ਮੂੰਹ ਮਾ ਆ ਬੱਚਾ ਨਾ।
ਹੈ, ਉਹ ਬੱਚਾ। ਕੱਟੀ ਦਿੱਤੀ। ਹਾਂ, ਗਿੱਲਾ ਨਾੜੂ। ਚਵਾਈ ਲੱਗੀ ਕਰੇ ਮੈਂਹ ਨੂੰ। ਸੰਦੀਪ ਸਿੰਘ, ਮੈਂ ਨਾ ਕਹਿਣ ਵਾਲੀ ਗੱਲ ਨਹੀਂ ਕੋਈ, ਹਾਂ।
ਨਹੀਂ, ਮੈਂਹ ਬਹੁਤ ਚੰਗੀ ਆ।
ਅੱਖ ਵਿਖਾ, ਮੈਂ ਜਾਨ ਨਸਲ ਹੈ ਤੇ ਨਹੀਂ ਓਦਾਂ।
ਵਾਕਈ ਹੈਗੀ ਆ, ਨਸਲ ਆ ਪੂਰੀ।
ਨਸਲ ਆ ਪੂਰੀ। ਕਹਿਣ ਨੂੰ ਤਾਂ ਨਾ ਗਰੰਟੀ ਬੜੀ ਦਿੱਤੀ, ਪਰ ਆਪਾਂ ਨਹੀਂ ਕੋਈ ਦੇਣੀ।
ਨਹੀਂ, ਨਹੀਂ, ਠੀਕ ਆ।
16 ਵੀ ਦੇ ਜੇ, 18 ਵੀ ਦੇ ਜੇ, 20 ਵੀ ਦੇ ਜੇ, 15 ਵੀ ਦੇ ਜੇ।
ਧੁੰਦ ਬਹੁਤ ਪਈ ਜਾਂਦੀ ਹੈ ਨਾ?
ਹੈਂ?
ਧੁੰਦ ਬਹੁਤ ਪਈ।
ਧੁੰਦ ਤੇ ਸੰਦੀਪ ਸਿੰਘ ਬਹੁਤ ਏ, ਹਾਂ। ਪਰ ਮੈਂਹ ਵੇਖ ਤੂੰ, ਹੈ ਤੇ ਨਹੀਂ ਓਦਾਂ।
ਮੈਂ ਤਾਂ ਹੁਣ ਤੈਨੂੰ ਪਰ ਬਸ ਗੱਲ, ਬਸ।
ਬੱਚੇ ਲੈਣ ਵਾਲੀ ਮੈਂਹ ਆ। ਇਹਨੂੰ ਕਿਹੜਾ ਟਾਈਮ ਲੱਗਾ, ਨੇ ਟਾਈਮ ਲੱਗਾ, ਇਹ ਤੇ ਰਾਤ ਹੀ ਸੂਈ ਆ।
ਰਾਤ ਹੀ ਸੂਈ ਆ।
ਇਹਦੇ ਕਿਹੜਾ ਪੰਪ ਫੜ ਕੇ ਹਵਾ ਭਰਦੇ ਰਹੇ ਸੀ।
ਹਾਂ।
ਹਾਂ।
ਗਗਨ, ਫਿਰ ਭਾਅ ਭੂ ਬਿਲਕੁਲ?
ਭਾਅ ਜਾਇਜ਼ ਹੀ ਆ। ਚਵਾਈ ਬਹੁਤ ਜ਼ਿਆਦਾ ਲੱਗੀ ਸੰਦੀਪ ਸਿੰਘ, ਵਿਖਾ ਚਵਾਈ ਵਾ ਇੱਧਰ। ਹੈ ਤੇ ਨਹੀਂ?
ਹਾਂ।
ਉੜੀ ਵਾਲੀ ਥੜਾਕ ਥੜਾਕ ਆਉਂਦੀ ਤੇ ਇੱਧਰ ਵੇਖ। ਹੈ ਵੇ, ਹੈ ਤੇ ਨਹੀਂ ਓਦਾਂ?
ਹਾਂ।
16 ਕਿਲੋ ਦੁੱਧ ਦਊ ਮੈਂ, 16 ਕਿਲੋ।
16 17 ਸੇਰੀ ਆ ਮਹੀਂ ਸੰਦੀਪ ਸਿੰਘ।
ਹੈਂ?
16 17 ਸੇਰੀ ਮਹੀਂ।
ਚਲੋ, ਬੋਲੋ ਫਿਰ।
ਮਹੀਂ ਦਾ ਹੱਕ ਤੇ ਡੇਢ ਹੀ ਆ। ਮੁੱਲ ਛੋਟਾ ਜਿਹਾ। ਇੱਕ 20, ਇੱਕ 15 ਦੀ, 5000 ਛੋੜ, ਇੱਕ 10 ਦੀ ਜੈਸ ਨੋ ਦੇਣੀ ਆ।
ਨਹੀਂ, ਨਹੀਂ, ਠੀਕ।
ਜੇ ਕੋਈ ਛੋੜ ਕਰਨੀ ਆ।
ਬਸ ਠੀਕ ਆ।
ਜਾਇਜ਼ ਆ ਨਾ?
ਜਾਇਜ਼,
ਕੋਈ ਇਲਾਕੇ 'ਚ ਮਹੀਂ ਦਊ ਨਾ ਐਡੇ ਚੱਡੇ ਵਾਲੀ।
ਨਹੀਂ, ਠੀਕ ਆ ਫਿਰ। ਜਾਇਜ਼।
ਦੁੱਧ ਵਾਲੀ ਮਹੀਂ ਆ, ਦੁੱਧ 15-16 ਕਿਲੋ ਮਹੀਂ ਭਰਦੀ ਆ। ਹਾਂ, ਹਾਂ।
ਨਹੀਂ, ਠੀਕ ਆ। ਓਕੇ ਆ ਕੰਮ।
ਹਾਂ, ਮਹੀਂ ਗੱਭਣ ਆ।
ਅੱਛਾ, ਗੱਭਣ ਆ?
ਹਾਂ, ਇਹ 5-7 ਦਿਨ ਮਹੀਂ ਸੰਦੀਪ ਸਿੰਘ ਕੱਢਦੀ ਆ।
ਅੱਛਾ।
ਹਾਂ, ਦੁੱਧ ਇਹ ਵੀ 14-15 ਸੇਰੀ ਮਹੀਂ ਆ, ਜਾਤ ਪਾਤ ਵਾਲੀ ਮਹੀਂ ਆ।
ਲਓ ਜੀ, ਇਹ ਵੀ 14-15 ਕਿਲੋ।
ਵੱਡੀ ਮਹੀਂ।
ਮੈਂਹ ਪੂਰੀ, ਇਹ ਵੀ ਚੈੱਕ।
ਪੂਰੀ ਵੱਡੀ। ਹਾਂ।
ਕਿੰਨੇ ਟਾਈਮ ਲਾਊਗੀ ਇਹ?
ਅਜੇ ਸੰਦੀਪ ਸਿੰਘ ਨੇ ਹਫਤਾ ਲੈ ਹੀ ਜਾਣਾ ਮਹੀਂ ਨੇ।
ਅੱਛਾ, ਹਫਤਾ ਲੈ ਜਾਣਾ।
ਪਤਾ ਹੀ ਕੋਈ ਨਹੀਂ ਮਹੀਂ ਨੂੰ ਤੇ। ਮਹੀਂ ਵੇਖ ਕਿੱਡੀ ਕੁੜੀਆ ਗੱਡੀ ਦਾ ਇੰਜਣ ਇੱਕ ਨੰਬਰ।
ਚਵਾਈ ਚੂਈ ਨਹੀਂ ਵਧੀਆ ਬਿਲਕੁਲ।
ਹਾਂ।
ਬਸ ਠੀਕ ਆ ਫਿਰ।
ਪਿੱਛੇ ਦੀਆਂ ਥਣਾਂ ਦੀ ਗਰੰਟੀ ਹੋਊ ਮਹੀਂ, ਜੇ ਮੁੰਗਰ ਵਿਖਾ ਜੇ ਗੱਭਣ ਆਪਣੀ। ਹਾਂ। ਤੇ ਚਵਾਈ ਇੱਕ ਨੰਬਰ ਹੋਊਗੀ।
ਤੇ ਗਗਨ, ਫਿਰ ਇਹਦਾ ਮੁੱਲ ਕੀ ਆ?
ਭਾਅ ਜਾਇਜ਼ ਹੀ ਆ।
ਕਿੰਨਾ?
ਬਰਾਬਰ ਹੀ ਦੇਣੀ ਇਹ ਵੀ।
ਅੱਛਾ।
ਇੱਕ 10 ਦੀ।
ਇੱਕ 10 ਦੀ।
ਮਹੀਂ ਸੰਦੀਪ ਸਿੰਘ, ਇਹਦਾ ਵੀ ਸਵਾ ਦਾ ਹੀ ਓਦਾਂ।
ਠੀਕ ਆ।
ਹਾਂ, ਪਰ ਇਹ ਵੀ ਇੱਕ 10 ਦੀ ਮਹੀਂ ਦੇ ਦੇਣੀ।
ਜਾਣ ਫਿਰ ਇੱਕ ਪੰਜ ਦੇ।
ਲਓ ਜੀ, 5000 ਹੋਰ ਛੋਟ ਕਰਤੀ ਜੋ।
ਚਲੋ ਠੀਕ ਆ।
ਪੰਜ ਦੀ ਦੇ ਦਾਂਗੇ।
ਇਹ ਵੀ ਗੱਭਣੀ ਆ?
ਇਹ ਸੂਈ ਆ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਮਤਲਬ 11-12 ਕਿਲੋ ਕੱਚਾ ਹੀ ਦੁੱਧ ਦਊਗਾ।
ਅੱਛਾ, 11-12 ਕਿਲੋ।
ਅੱਜ ਛੇਵਾਂ ਸੱਤਵਾਂ ਦਿਨ ਹੋ ਗਿਆ ਸੂਈ ਨੂੰ।
ਠੀਕ ਆ। ਲਓ ਜੀ, ਇਹ ਵੀ ਕਰੋ ਚੈੱਕ।
ਚਵਾਈ ਚੂਈ ਇੱਕ ਨੰਬਰ, ਮਗਰ ਤਾਜ਼ਾ ਬੱਚਾ ਹੋਵੇ ਕੱਟਾ।
ਕੱਟਾ, ਕੱਟਾ ਮਗਰ?
ਕੱਟਾ, ਕੱਟਾ।
ਆਹ ਬੈਠਾ ਨਾ?
ਆਹ ਬੈਠਾ ਹੋਵੇ।
ਠੀਕ ਆ।
ਚੋਣ ਚਾਣ ਇਹ ਵੀ ਬਹੁਤੀ ਖਰੀ ਲੱਗੀ ਝੋਟੀ ਸੰਦੀਪ ਸਿੰਘ। 11 ਕਿਲੋ ਕੱਚਾ ਹੀ ਦੁੱਧ ਆ।
ਬਸ ਠੀਕ ਆ, ਬਸ ਚੱਲ।
ਜੱਤ ਵਾਲੀ ਝੋਟੀ ਆ, ਕੋਈ ਉਹੋ ਹੀ ਨਹੀਂ।
ਜੱਤ ਵਾਲੀ, ਵਾਕਈ ਜੱਤ ਵਾਲੀ ਆ। ਗਗਨ, ਫਿਰ ਇਹਦਾ ਮੁੱਲ?
ਇਹਦਾ ਸੰਦੀਪ ਸਿੰਘ ਇੱਕ ਪੰਝੀ। ਇਹ ਹਾਂ ਤੇ ਨਾ ਇੱਕ 15 ਦੀ ਦੇਣੀ ਆ।
ਇੱਕ 15 ਦੇਣੀ ਆ।
ਹਾਂ, 3000 ਛੋੜ, ਇੱਕ 12 ਦੀ ਜੈਸ ਨੋ ਦੇਣੀ ਆ। ਜੇ ਚੋਂ ਪੰਜ ਸੌ ਛੋਟਾਂ ਹੀ ਹੋਣੀਆਂ ਜੋ, ਅੱਜ ਛੋਟਾਂ ਵਾਲਾ ਹੀ ਮੁੱਲ ਆ, ਜੇ ਚੋਂ ਪੰਜ ਪੰਜ ਛੋਟਾਂ ਹੀ ਕਰਨੀਆਂ।
ਚਲੋ ਠੀਕ ਆ, ਠੀਕ।
ਆਹ ਮਹੀਂ ਥੱਲੇ ਦੁੱਧ ਹੋਊ 13 ਕਿਲੋ। ਹਾਂ। ਹਾਂ, ਉਹ ਬੱਚਾ ਜੋ ਮੀਂਹ ਨੇਰਾ ਲਾ ਲਓ, ਦੋਂਦਾ ਲਾ ਲਓ।
ਅੱਛਾ, ਆਹ ਕੱਟਾ?
ਆਹ ਕੱਟਾ ਜੋ।
ਠੀਕ ਆ।
ਕੱਟਾ ਵੀ ਨਗਰ ਜਾਨ ਨਾ ਸਾਡਾ, 13 ਕਿਲੋ ਦੁੱਧ ਹੋਊ ਮਹੀਂ ਥੱਲੇ।
ਹੁਣ ਇਸ ਟਾਈਮ 13 ਕਿਲੋ ਹੈ?
13 ਕਿਲੋ ਚਵਾ ਕੇ ਦਊਂ ਇੱਥੇ ਕੰਡਾ ਲਾ ਕੇ। ਹਾਂ।
ਬਸ ਠੀਕ ਆ ਫਿਰ।
ਚੋ ਕੇ ਖੜਿਆ, ਫੁੱਲ ਵੱਡੀ ਮਹੀਂ ਆ ਸੰਦੀਪ ਸਿੰਘ।
ਵੱਡੀ, ਵੱਡੀ ਮਹੀਂ।
ਹਾਂ।
ਇਹਦਾ ਮੁੱਲ ਕੀ ਫਿਰ?
ਮੁੱਲ ਸੰਦੀਪ ਸਿੰਘ ਹੱਕ ਦੇ ਦਾ 20 ਦਾ।
ਹਾਂ।
ਇੱਕ 10 ਦੀ ਹਾਂ ਨਾ, ਇੱਕ ਪੰਜ ਦੀ।
ਇੱਕ ਪੰਜ ਦੀ।
5000 ਛੋੜ ਯਾਰ ਕਰ ਦੇਣੀ, ਪੂਰੇ ਲੱਖ ਦੀ ਮਹੀਂ ਦੇਣੀ ਆ।
ਚਲੋ ਠੀਕ ਆ ਫਿਰ।
ਹਾਂ।
ਬਸ ਜਾਣ ਦੋ। ਆਹੀ ਹੈਗਾ, ਹੋਰ ਵੀ ਆ?
ਨਾ, ਇਹੀ ਆ, ਚਾਰ ਨਗ ਹੀ ਪਾਉਣੇ ਡੰਗਰ ਛੇ ਸੱਤ ਉਹ ਸੰਦੀਪ ਸਿੰਘ, ਅਜੇ ਮਹੀਆਂ ਤਾਜ਼ੀਆਂ ਸੂਈਆਂ ਵਾ।
ਚਲੋ ਜਾਣ ਦੋ ਫਿਰ। ਲਓ ਜੀ, ਆਹੀ ਪਸ਼ੂ ਸੇਲ ਆ, ਚਾਰ ਮਹੀਆਂ, ਤੇ ਬਾਕੀ ਮੇਰਾ ਵੀਰ ਇੱਥੇ ਆ ਕੇ ਚੁਆਈ ਤੇ ਪਸਮਾ
ਚੋ ਕੇ ਤਸੱਲੀ ਕਰਕੇ ਖੜੋ ਆਪਦੀ।
ਬਸ ਠੀਕ ਆ। ਚਲੋ।
ਪਰ ਮਹੀਆਂ ਇੱਕ ਨਾ ਲੇਵੇ ਖਾਸ ਨਹੀਂ ਹੈ ਇਧਰ ਆ।
ਲੇਵੇ ਹੈ ਦੱਸੀ ਨਹੀਂ।
ਨਹੀਂ ਬਾਈ? ਹੈਂ?
ਦੁੱਧ ਵਾਲੀ, ਦੁੱਧ ਵਾਲੀ।
ਇੰਨੇ ਭਾਰੀਆਂ ਬਾਹਰ ਨਹੀਂ ਮਿਲਣੀਆਂ।
ਬਿਲਕੁਲ, ਬਿਲਕੁਲ।
ਹਾਂਜੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 88721 73029। ਇੱਕ ਆਪਣੇ ਵੀਰ ਹੋਣੀ ਆ, ਇਹ ਸਿੰਗਾਂ ਦਾ ਕੰਮ ਕਰਦੇ ਆ।
ਆ ਜਾਓ, ਆ ਜਾਓ।
ਹਾਂ, ਆ ਜਾਓ ਵੀਰ। ਹਾਂ, ਇਹ ਸਿੰਗ ਸੁੰਗ ਬਣਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਕਿਹੜਾ ਪਿੰਡ ਹੈ ਵੀਰ ਜੀ ਆਪਣਾ?
ਪਿੰਡ ਆਪਣਾ ਵੀਰ ਜੀ ਖਾਰਾ।
ਅੱਛਾ, ਖਾਰਾ। ਪੈਰ ਪੂਰ ਵਧੀਆ?
ਪੈਰ ਪੂਰ ਸਾਰਾ ਕੁਝ ਬਣਾਉਂਦੇ ਆ, ਸਿੰਗ, ਪੈਰ ਸਾਰਾ ਕੁਝ ਬਣਾਉਂਦੇ, ਵਧੀਆ ਬਣਾਉਂਦੇ ਆ।
ਤੇ ਕਿੰਨੇ ਪੈਸੇ ਪੂਸੇ ਲੈਣੇ ਜੀ?
ਪੈਸੇ 300 ਰੁਪਇਆ ਲੈਂਦੇ, ਸਿੰਗ ਬਣਾਈ ਜੀ।
ਅੱਛਾ, ਠੀਕ ਹੈ ਫਿਰ।
ਇੱਕ ਮਹਿੰ ਦਾ। ਹਾਂ, 300 ਤੇ ਜਾਇਜ਼ ਹੀ ਆ।
ਜਾਇਜ਼ ਹੀ।
ਇੰਨੀ ਠੰਡ ਚ
ਕੋਈ ਦੂਰ ਯਾਰ ਲੈ ਕੇ ਜਾਵੇ?
ਦੂਰ ਵੀ ਚੱਲ ਜਾਈਦਾ ਵੀਰ ਜੀ।
ਕੋਈ ਚੱਕਰ ਨਹੀਂ।
ਮੈਂ ਨਾ ਜਿੱਥੇ ਆਖਣਗੇ ਉੱਥੇ।
10-12 ਪਸ਼ੂ ਚਲੇ ਜਾਓ ਕੋਈ, ਹਨਾ? ਇਕੱਲੀ ਮਹਿੰ ਨੂੰ ਵੀ ਚਲੋ ਔਖਾ ਹੋ ਜਾਂਦਾ। ਠੀਕ ਹੈ, ਠੀਕ ਹੈ।
ਮੰਨ ਲਓ ਕੋਈ ਸ਼ੈੱਡ ਦਾ, ਕੋਈ ਦੂਰ ਨੇੜੇ ਦਾ ਕੰਮ, ਹਰ ਥਾਂ ਜਾਣਗੇ, ਹਾਂ।
ਸ਼ੈੱਡ ਦਾ ਵੀ ਕਰ ਲੈਣੇ ਆ। ਹਾਂਜੀ। ਚਲੋ, ਤੇ ਨੰਬਰ ਬੋਲੋ ਫਿਰ ਆਪਣਾ।
ਆਪਣਾ ਨੰਬਰ ਹੈਗਾ 90417।
ਹਾਂਜੀ।
ਤੇ 49604।
90417।
49604।
49604। ਪਿੰਡ ਖਾਰਾ ਨਾ?
ਪਿੰਡ ਖਾਰਾ।
ਤਰਨਤਾਰਨ ਜ਼ਿਲ੍ਹਾ ਜੀ।
ਹਾਂਜੀ।
ਚਲੋ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।